ਆ ਲੋ ਜੀ ਬਾਈ ਜੀ, ਯਾਰ ਦੋਸਤ ਦੇ ਘਰ ਆਏ ਸੀ ਤੇ ਬਾਈ ਦੇ ਘਰੇ ਲੱਗੀ ਵੀ ਆ ਅੰਗੂਰਾਂ ਦੀ ਵੇਲ ਬਾਈ ਜੀ। ਆ ਚੈੱਕ ਕਰ ਲਓ ਬਾਈ ਜੀ, ਕਿੰਨੀ ਕੁ ਵੱਡੀ ਹੁੰਦੀ ਆ ਅੰਗੂਰਾਂ ਦੀ ਵੇਲ। ਪਹਿਲਾਂ ਤਾਂ ਫਲ ਦੇਖ ਲਓ ਬਾਈ ਜੀ, ਹਜੇ ਸ਼ੁਰੂ ਹੋਇਆ। ਉਹ ਦੇਖੋ, ਛੋਟਾ ਛੋਟਾ ਲੱਗਿਆ ਹੋਇਆ ਜੀ। ਆ ਦੇਖੋ, ਆ ਚੀਜ਼ ਦੇਖੋ।
ਨਹੀਂ, ਮਾੜਾ ਗੈਲਰੀ ਤੋਂ ਕਰਨਾ ਪਵੇਗਾ।
ਆ ਗਿਆ, ਇੱਕ ਮਿੰਟ। ਆ ਦੇਖੋ ਜੀ, ਅੰਗੂਰ ਦੀ ਬੇਲ ਇੰਨੀ ਵੱਡੀ ਤੇ ਇੰਨੀ ਚੌੜੀ ਹੁੰਦੀ ਹੈ ਬਾਈ ਜੀ। ਮੰਨ ਲਓ ਘਰੇ ਲਾ ਰਹੇ ਨਾ ਬਾਈ ਜੀ, ਆਪਾਂ ਨੂੰ ਜਗ੍ਹਾ ਕਾਫੀ ਚਾਹੀਦੀ ਹੈ ਇਹਦੇ ਵਾਸਤੇ। ਆ ਚੈੱਕ ਕਰੋ ਕਿੰਨੀ ਜ਼ਿਆਦਾ ਲੰਮੀ ਆ ਅੰਗੂਰਾਂ ਦੀ ਬੇਲ ਬਾਈ। ਆ ਚੈੱਕ ਕਰੋ, ਇੱਥੋਂ ਸ਼ੁਰੂ ਹੁੰਦੀ ਹੈ, ਇੱਥੋਂ ਸ਼ੁਰੂ ਹੋ ਕੇ ਆ ਦੇਖੋ ਜੜ ਇਹਦੀ ਆ ਰਹੀ। ਜੜ ਤਾਂ ਸੁੱਕੀ ਜੀ ਆ, ਜਮੇ ਸੁੱਕੀ ਆ ਦੇਖੋ, ਪਰ ਅੱਗੇ ਜਾ ਕੇ ਹਰੀ ਹੋ ਜਾਂਦੀ ਆ। ਆ ਚੈੱਕ ਕਰੋ ਜੀ, ਇੱਥੋਂ ਤੱਕ ਜਾਂਦੀ ਹੈ ਇਹ, ਜਾਂਦੀ ਆ, ਜਾਂਦੀ ਆ। ਦੇਖੋ ਕਿੰਨੀ ਵੱਡੀ ਅੰਗੂਰ ਦੀ ਵੇਲ ਆ ਬਾਈ। ਤੇ ਜੇ ਤੁਹਾਡੇ ਘਰੇ ਲੱਗੀ ਹੋਈ ਆ, ਜਰੂਰ ਕਮੈਂਟਾਂ 'ਚ ਦੱਸਿਓ। ਇਹ ਵੀਡੀਓ ਵੈਸੇ ਹੀ ਬਣਾ ਲਈ ਬਾਈ ਜੀ, ਵੀ ਜਦੋਂ ਦੇਖੀ ਭਰਾ ਦੇ ਘਰ ਆ ਕੇ। ਦੇਖੋ, ਉਹ ਉੱਪਰ ਤੱਕ ਅਜੇ ਜਾ ਰਹੀ ਹੈ ਤੇ ਫਲ ਹੁਣ ਇਹਨੂੰ ਲੱਗਣੇ ਸ਼ੁਰੂ ਹੋ ਗਏ ਨੇ। ਹਜੇ ਕੱਚੇ ਨੇ, ਪਰ ਬਹੁਤ ਵੱਡੀ ਬੇਲ ਆ ਤੇ ਲੱਗਣੇ ਸ਼ੁਰੂ ਹੋ ਗਏ ਬਾਈ। ਬਹੁਤ ਫਲ ਲੱਗਿਆ ਵਾ, ਭਰੀ ਪਈ ਆ ਥੱਲੇ ਤੱਕ। ਵੀਡੀਓ ਤੁਹਾਨੂੰ ਨਾ ਦਿਖੇ ਸ਼ਾਇਦ। ਆ ਚੈੱਕ ਕਰੋ, ਇਹ ਹੈ ਜੀ ਅੰਗੂਰਾਂ ਦੀ ਵੇਲ। ਘਰੇ ਲਾਣੀ ਆ ਤਾਂ ਇੰਨੀ ਕੁ ਜਗ੍ਹਾ ਤੁਹਾਨੂੰ ਬਣਾਉਣੀ ਪੈਣੀ ਆ। ਲਓ ਜੀ, ਅੰਗੂਰਾਂ ਦੀ ਵੇਲ ਦੇਖੋ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।